ਗੁਰੂ ਰੂਪ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ, ਮੇਰੇ ਪਰਮ ਸਤਿਕਾਰਯੋਗ, ਮੇਰੇ ਗੁਰਦੇਵ, ਪਰਮ ਸਤਿਕਾਰਯੋਗ ਬ੍ਰਹਮਲੀਨ ਸ਼੍ਰੀਮਾਨ 108 ਸੰਤ ਮਲੂਕ ਸਿੰਘ ਮੋਨੀ ਜੀ ਮਹਾਰਾਜ ਜੀ ਦਾ ਜੋ 16 ਜੂਨ ਨੂੰ ਦਿਨ ਐਤਵਾਰ ਵਾਲੇ ਦਿਨ ਮਹਾਰਾਜ ਜੀ ਦੇ ਤਪ ਸਥਾਨ ਤੇ ਮੈਂ ਆਪਣੇ ਗੁਰਦੇਵ ਜੀ ਦਾ ਸੰਗਤਾਂ ਦੇ ਸਹਿਯੋਗ ਦੇ ਨਾਲ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਔਰ ਮਹਾਰਾਜ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਸੰਤ ਸਮਾਗਮ ਜੋ 16 ਜੂਨ ਨੂੰ ਰੱਖਿਆ ਹੋਇਆ ਹੈ। ਸਾਰੀ ਸੰਗਤ ਨੂੰ ਬੇਨਤੀ ਹੈ, ਦੇਸ਼ ਤੇ ਵਿਦੇਸ਼ ਇਲਾਕੇ ਦੀਆਂ ਮਾਈ ਭਾਈ ਸਭ ਸਿੱਖ ਸੰਗਤਾਂ ਨੂੰ ਬੜੀ ਨਿਮਰਤਾ ਸਹਿਤ ਬੇਨਤੀ ਹੈ, 16 ਜੂਨ ਦਿਨ ਐਤਵਾਰ ਨੂੰ ਮਹਾਰਾਜ ਜੀ ਦੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਸਾਰੀਆਂ ਸੰਗਤਾਂ ਨੇ ਇਲਾਹੀ ਬਾਣੀ ਦਾ ਕੀਰਤਨ ਔਰ ਕਥਾ ਤੇ ਵਿਚਾਰਾਂ, ਨਿਰਮਲ ਭੇਖ ਦੀਆਂ ਮਹਾਨ ਸ਼ਖਸੀਅਤਾਂ ਅਤੇ ਗੁਣੀ ਗਿਆਨੀ ਕੀਰਤਨੀਏ ਜਥੇ, ਵਿਸ਼ੇਸ਼ ਕਰਕੇ ਭਾਈ ਮਨਿੰਦਰ ਸਿੰਘ ਜੀ ਰਾਪਰ ਵਾਲੇ, ਉਹ ਹਾਜ਼ਰੀ ਭਰ ਰਹੇ ਨੇ ਔਰ ਨਿਰਮਲ ਭੇਖ ਦੀਆਂ ਮਹਾਨ ਅਤਿਥੀ ਸੰਤ ਮਹਾਪੁਰਸ਼ ਪਹੁੰਚ ਰਹੇ ਨੇ। ਮੈਂ ਫੇਰ ਇੱਕ ਵਾਰ ਦੱਸ ਦਿਆਂ ਪ੍ਰੇਮ ਤੇ ਸਹਿਤ, 16 ਜੂਨ ਦਿਨ ਐਤਵਾਰ ਨੂੰ ਮੇਰੇ ਗੁਰਦੇਵ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਔਰ ਇਸ ਜਨਮ ਦਿਹਾੜੇ ਨੂੰ ਸੰਤ ਸਮਾਗਮ ਦਾ ਸਮਾਗਮ ਰੱਖਿਆ ਹੈ। ਸਾਰੀ ਸੰਗਤ ਨੇ ਹੁੰਮ ਹੁਮਾ ਕੇ ਪਹੁੰਚਣਾ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।